ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੇ ਨਵੇਂ ਵਲੌਗ ਦੇ ਵਿੱਚ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਪੰਜ ਸਤੰਬਰ ਸਵੇਰ ਦੇ ਸਾਢੇ ਸੱਤ ਹੋਏ ਆ ਕੈਨੇਡਾ ਦੇ ਵਿੱਚ ਤੇ ਅੱਜ ਦਾ ਜੇ ਟੈਂਪਰੇਚਰ ਹੈ ਜਿਹੜਾ ਉਹ ਇੱਥੇ ਹੈਗਾ ਗਿਆਰਾਂ ਡਿਗਰੀ। ਤੇ ਅੱਜ ਬੇਟੇ ਦਾ ਪਹਿਲਾ ਦਿਨ ਹੈ ਸਕੂਲ ਦਾ ਤੇ ਮੈਂ ਕਿਹਾ ਕਿਉਂ ਨਾ ਵਲੌਗ ਬਣਾਇਆ ਜਾਵੇ, ਕਿਉਂਕਿ ਇਹ ਜਿਹੜੀ ਵੀਡੀਓ ਇਹਨੂੰ ਸੇਵ ਕੀਤੀ ਜਾਊਗੀ ਇਸ ਲੋਟ ਹੀ। ਤੇ ਅੱਜ ਜਾ ਰਹੇ ਹਾਂ ਬੱਚੇ ਬੇਟੇ ਨੂੰ ਡ੍ਰੌਪ ਕਰਨ ਬੱਸ ਤੱਕ ਤੇ ਸਮਾਂ ਕਾਫੀ ਹੋ ਚੁੱਕਿਆ। ਇਹ ਆਪਣਾ ਘਰ ਹੈ ਜੀ ਜਿੱਥੇ ਆਪਾਂ ਰਹਿ ਰਹੇ ਹਾਂ ਤੇ ਕੈਨੇਡਾ ਦੀ ਖੂਬਸੂਰਤ ਮਾਰਨਿੰਗ ਜਿਹੜੀ ਕਿ ਕਾਫੀ ਵਧੀਆ ਹੈ। ਤੇ ਹੁਣ ਅਸੀਂ ਜਾ ਰਹੇ ਹਾਂ ਜੀ, ਬੱਚੇ ਨੂੰ ਮੈਂ ਜਾ ਰਿਹਾ ਹਾਂ ਬੱਸ ਤੱਕ ਡ੍ਰੌਪ ਕਰਨ, ਕਿਉਂਕਿ ਇਹ ਖੁਸ਼ਕਿਸਮਤੀ ਹੈ ਵੀ ਕਨੇਡਾ ਦੇ ਵਿੱਚ ਵੀ ਜਿਹੜਾ ਪਹਿਲਾ ਦਿਨ ਹੈ ਬੱਚੇ ਦੇ ਨਾਲ ਮੈਂ ਜਾ ਰਿਹਾ, ਕਿਉਂਕਿ ਇੱਥੇ ਕੰਮਾਂ ਧੰਦਿਆਂ ਦੇ ਵਿੱਚ, ਕੰਮਕਾਜ ਦੇ ਵਿੱਚ ਜ਼ਿੰਦਗੀ ਇੰਨੀ ਕੁ ਬਿਜੀ ਹੁੰਦੀ ਹੈ ਕਿ ਬਹੁਤ ਘੱਟ ਚਾਂਸ ਬਣਦਾ ਹੈ ਆਪਦੇ ਬੱਚੇ ਨੂੰ ਸਕੂਲ ਵੈਨ ਤੱਕ ਡ੍ਰੌਪ ਕਰਨ ਦਾ। ਚਲੋ ਜਦੋਂ ਬਾਰਾਂ ਸਾਲ ਤੋਂ ਘੱਟ ਹੁੰਦੇ ਆ ਉਦੋਂ ਇੱਕ ਮਜਬੂਰੀ ਹੁੰਦੀ ਹੈ ਵੀ ਪੇਰੈਂਟਸ ਨੂੰ ਰਹਿਣਾ ਹੀ ਪੈਂਦਾ ਹੈ ਬੱਚੇ ਦੇ ਨਾਲ, ਬਟ ਬਾਰਾਂ ਸਾਲ ਤੋਂ ਉੱਪਰ ਤੱਕ ਦਾ ਬੱਚਾ ਮਤਲਬ ਵੀ ਇੱਥੇ ਇਹਨਾਂ ਦੇ ਕਾਨੂੰਨ ਮੁਤਾਬਕ ਇਕੱਲਾ ਰਹਿ ਸਕਦਾ ਹੈਗਾ। ਇਹ ਜੀ ਵੈਨ ਆਈ ਹੈ ਬੱਚੇ ਦੀ, ਇਹਨੂੰ ਲੈਣ ਵਾਸਤੇ ਸਕੂਲ ਬੱਸ। ਤੇ ਇੱਥੋਂ ਦਾ ਕੈਨੇਡਾ ਦਾ ਇੱਕ ਇਹ ਵੀ ਰੂਲ ਬਹੁਤ ਵਧੀਆ ਵੀ ਜਦੋਂ ਸਕੂਲ ਦੀ ਬੱਸ ਖੜ੍ਹੀ ਹੈ ਤਾਂ ਕੋਈ ਵੀ ਜਿਹੜੀ ਕਾਰ ਹੈ ਉਸ ਰੋਡ 'ਤੇ ਅੱਗੋਂ ਜਾਂ ਪਿੱਛੋਂ ਲੰਘ ਨਹੀਂ ਸਕਦੀ, ਟਪਾ ਨਹੀਂ ਸਕਦਾ ਕੋਈ, ਕਿਉਂਕਿ ਇਹ ਇੱਥੋਂ ਦੇ ਕਾਨੂੰਨ ਹੈ। ਜੇ ਕੋਈ ਇੱਥੋਂ ਦੀ ਕੋਈ ਬੱਸ, ਸਕੂਲ ਵੈਨ ਜਾਂ ਸਕੂਲ ਬੱਸ ਖੜ੍ਹੀ ਹੈ ਤਾਂ ਜੇ ਕੋਈ ਟਪਾਉਂਦਾ ਤਾਂ ਉਹਦੇ ਬਹੁਤ ਚਾਰਜਿਸ ਇੱਥੇ ਇਹਨਾਂ ਨੂੰ ਪੇ ਕਰਨੇ ਪੈਂਦੇ ਆ। ਇੱਥੇ ਜਿਹੜਾ ਫਾਈਨ ਹੈ ਉਹ ਕਾਫੀ ਐਕਸਪੈਂਸਿਵ ਜਾਂਦਾ ਹੈ। ਇਸੇ ਕਰਕੇ ਇਹ ਕੈਨੇਡਾ ਦੇ ਵਿੱਚ ਬਹੁਤ ਵਧੀਆ ਰੂਲ ਹੈ ਕਿ ਕੋਈ ਵੀ ਸਕੂਲ ਦੀ ਬੱਸ ਹੈ ਖੜੂਗੀ, ਜਿੱਥੇ ਮਰਜ਼ੀ ਖੜ੍ਹ ਜੇ, ਬੇਸ਼ੱਕ ਉਹਨੇ ਬੱਚੇ ਨੂੰ ਡਰੋਪ ਕਰਨਾ ਜਾਂ ਉਹਨੇ ਬੱਚੇ ਨੂੰ ਪਿਕ ਕਰਨਾ, ਤੇ ਉਦੋਂ ਪਿੱਛੇ ਕਾਰਾਂ ਦੀਆਂ ਲੰਬੀਆਂ ਲੰਬੀਆਂ ਲਾਈਨਸ ਲੱਗ ਜਾਂਦੀਆਂ ਮਾਰਨਿੰਗ ਦੇ ਟਾਈਮ ਤਾਂ ਤੇ ਈਵਨਿੰਗ ਦੇ ਟਾਈਮ। ਤੇ ਇਹ ਰੂਲ ਇੱਥੋਂ ਦਾ ਬਹੁਤ ਵਧੀਆ। ਤੇ ਜਿਹੜਾ ਡਰਾਈਵਰ ਆ, ਜਿਹੜੇ ਛੋਟੇ ਆ ਪ੍ਰਾਇਮਰੀ ਯਾਨੀ ਕਿ ਛੋਟੀਆਂ ਕਲਾਸਿਸ ਵਾਲੇ ਆ, ਤਾਂ ਉੱਥੇ ਮਤਲਬ ਵੀ ਜਿਹੜਾ ਡਰਾਈਵਰ ਹੈ, ਉਹਦੀ ਪੂਰੀ ਰਿਸਪੌਂਸਿਬਿਲਿਟੀ ਹੁੰਦੀ ਹੈ ਵੀ ਸਾਰੀ ਜਿਹੜੀ ਰੋਡ ਹੈ ਉਹਨੂੰ ਉਹਦੇ ਇੱਥੇ ਇੱਕ ਸੈਂਸਰ ਜਿਹੇ ਲੱਗੇ ਹੁੰਦੇ ਬੱਸਾਂ ਦੇ ਵਿੱਚ, ਤੇ ਉਹ ਸੈਂਸਰ ਦੇ ਨਾਲ ਮਤਲਬ ਇੱਕ ਤਾਂ ਥੋੜ੍ਹਾ ਜਿਹਾ ਸਾਇਰਨ ਜਿਹਾ ਵੱਜਦਾ ਰਹਿੰਦਾ ਵੀ ਸਕੂਲ ਬੱਸ ਰੁਕੀ ਹੋਈ ਹੈ ਤੇ ਕੋਈ ਜਾ ਨਹੀਂ ਸਕਦਾ। ਤੇ ਫਿਰ ਉਹ ਜਦੋਂ ਬੱਚੇ ਪਿਕ ਜਾਂ ਡਰੋਪ ਹੋਣ ਤੋਂ ਬਾਅਦ ਹੀ ਕੋਈ ਵਹੀਕਲ ਹੈ ਜਿਹੜਾ ਉੱਥੋਂ ਦੀ ਉਹਨੂੰ ਕ੍ਰੋਸ ਕਰ ਸਕਦਾ ਹੈ। ਅਦਰਵਾਈਜ਼ ਤਾਂ ਇੱਥੇ ਇਹ ਚੀਜ਼ਾਂ ਕਾਨੂੰਨ ਬਹੁਤ ਸਖਤ ਹੈ। ਤੇ ਦੂਸਰੀ ਗੱਲ ਇੱਥੋਂ ਦੇ ਜਿਹੜੇ ਸਕੂਲਾਂ ਦੀ ਹੈ ਵੀ ਇੱਥੇ ਸਕੂਲਾਂ ਦੇ ਵਿੱਚ ਜਿਹੜੀ ਡਰੈਸ ਹੈ ਉਹ ਮੈਂਡੇਟਰੀ ਨਹੀਂ ਹੈ, ਮਤਲਬ ਡਰੈਸ ਕੋਡ ਨਹੀਂ ਹੈ। ਕੋਈ ਵੀ ਸਿੰਪਲ ਕੱਪੜੇ ਵੀ ਪਾ ਕੇ ਮਤਲਬ ਵੀ ਬੱਚੇ ਸਕੂਲ ਜਾ ਸਕਦੇ ਹੈ। ਇਹ ਚੀਜ਼ ਮੈਨੂੰ ਮੈਨੂੰ ਪਰਸਨਲੀ ਇਹ ਚੀਜ਼ ਜ਼ਿਆਦਾ ਵਧੀਆ ਨਹੀਂ ਲੱਗੀ। Hello, good morning. ਇਹ ਵੀ ਸਕੂਲ ਦੇ ਬੱਚੇ ਹੈ। ਇਹ ਸ਼ਾਇਦ ਅਫਰੀਕਨ ਕੰਟਰੀ ਤੋਂ ਹੈ ਤੇ ਸਾਰੇ ਕਮਿਊਨਿਟੀਆਂ ਦੇ ਹੀ ਇੱਥੇ ਲੋਕ ਮਤਲਬ ਵੀ ਇੱਥੇ ਰਹਿ ਰਹੇ ਕੈਨੇਡਾ ਦੇ ਵਿੱਚ, ਤੇ ਹਰ ਤਰ੍ਹਾਂ ਦੇ ਮਤਲਬ ਵੀ ਬੱਚੇ ਆ, ਗੋਰਿਆਂ ਦੇ ਵੀ, ਆਪਣੇ ਏਸ਼ੀਅਨ ਕੰਟਰੀ ਦੇ ਵੀ ਹੈ, ਯੂਰਪ ਤੋਂ ਵੀ ਹੈ ਸਪੈਸ਼ਲੀ, ਤੇ ਅਫਰੀਕਾ ਤੋਂ ਤੋਂ ਚਲੋ ਇੱਥੇ ਬਹੁਤ ਸਾਰੇ ਹੈ, ਕਿਉਂਕਿ ਕੈਨੇਡਾ ਦੇ ਵਿੱਚ ਇੱਕ ਮਲਟੀਕਲਚਰਲ ਇਹ ਕੰਟਰੀ ਹੈ ਤੇ ਇੱਥੇ ਹਰ ਇੱਕ ਦੁਨੀਆ ਦੇ ਹਰ ਇੱਕ ਕੋਨੇ ਤੋਂ ਇੱਥੇ ਲੋਕ ਆ ਕੇ ਰਹਿੰਦੇ ਆ, ਕਿਉਂਕਿ ਇੱਥੇ ਜੋਬ ਓਪਰਚੁਨਿਟੀਜ਼ ਹੈ। ਕੈਨੇਡਾ ਮਤਲਬ ਵੀ ਜੋਬ ਵੀ ਕਾਫੀ ਪ੍ਰੋਵਾਈਡ ਕਰਵਾਉਂਦਾ ਹੈ ਤੇ ਕੈਨੇਡਾ ਵੱਡਾ ਹੋਣ ਕਰਕੇ ਤੇ ਇੱਥੇ ਸਾਰਿਆਂ ਦਾ ਹੀ welcome ਕਰਦਾ ਹੈ। ਇੱਥੇ ਮਲਟੀਕਲਚਰਲ ਕੰਟਰੀ ਹੈ ਇਹ ਤੇ ਹਰ ਤਰ੍ਹਾਂ ਦੇ ਆਪਾਂ ਨੂੰ ਇੱਥੇ ਲੋਕ ਦੇਖਣ ਨੂੰ ਮਿਲਦੇ ਆ। ਚਲੋ, ਕਿਵੇਂ ਲੱਗਿਆ ਤੁਹਾਨੂੰ ਇਹ ਵੀਡੀਓ ਵਲੌਗ? ਆਪ ਜਿਹੜੇ ਸਟੂਡੈਂਟ ਹੈ, ਇਹ ਸਾਰੇ ਕਾਲਜਾਂ ਵਾਲੇ ਆ, ਇਹਨਾਂ ਨੇ ਸਵੇਰ ਸਵੇਰ ਬੱਸ ਚੜ੍ਹਨਾ ਹੁੰਦਾ, ਸਾਰੇ ਭੱਜੇ ਭਜਾਏ ਜਾਂਦੇ ਆ।